ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਡੱਲੇਵਾਲ ਜੀ ਨੂੰ ਮਿਲਣ ਵਾਸਤੇ ਵੱਖੋ ਵੱਖਰੇ ਜਿਹੜੇ ਸਿਆਸੀ ਆਗੂ ਨੇ, ਲੀਡਰਸ ਨੇ, ਉਹਨਾਂ ਦੀਆਂ ਕਤਾਰਾਂ ਇਸ ਵੇਲੇ ਬਹੁਤ ਵੱਡੀ ਗਿਣਤੀ 'ਚ ਉਹਨਾਂ ਨੂੰ ਸਾਰੇ ਜਣੇ ਮਿਲਣ ਵਾਸਤੇ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਸ ਬਾਰੇ ਕੀ ਰਿਐਕਸ਼ਨ ਆ? ਉਹਨਾਂ ਨੂੰ ਜਿਹੜੀ ਚਿੰਤਾ ਹੈਗੀ ਵੀ ਆ, ਉਹ ਡੱਲੇਵਾਲ ਸਾਹਿਬ ਦੀ ਸਿਹਤ ਦੀ ਚਿੰਤਾ ਹੈ ਜਾਂ ਫਿਰ ਅੰਦੋਲਨ ਕਿਤੇ ਹੋਰ ਜ਼ਿਆਦਾ ਵੱਧ ਨਾ ਜਾਵੇ, ਇੰਟੈਂਸ ਨਾ ਹੋ ਜਾਵੇ, ਇਸ ਚੀਜ਼ ਦਾ ਡਰ ਹੈ?
ਪਿਛਲੇ 2-3 ਦਿਨਾਂ ਤੋਂ ਜੋ ਕੁਝ ਪੰਜਾਬ 'ਚ ਖਾਸ ਕਰ ਖਨੌਰੀ ਬਾਰਡਰ ਤੇ ਚੱਲ ਰਿਹਾ, ਜੇਕਰ ਉਹਦੇ ਉੱਪਰ ਨਜ਼ਰਸਾਨੀ ਕਰੀਏ ਤਾਂ ਇੱਕ ਪਾਸੇ ਡੱਲੇਵਾਲ ਹੋਰਾਂ ਦੀ ਸਿਹਤ ਲਗਾਤਾਰ ਗੰਭੀਰ ਹੁੰਦੀ ਜਾ ਰਹੀ ਹੈ। 20 ਦਿਨਾਂ ਦਾ ਇਹ ਮਰਨ ਵਰਤ ਪੂਰਾ ਹੋ ਗਿਆ, 21ਵੇਂ ਦਿਨ 'ਚ ਦਾਖਲ ਹੋ ਜਾਣਾ ਸਵੇਰੇ।
ਜੀ।
ਸੋ ਡੱਲੇਵਾਲ ਹੋਰੀ ਕਾਫੀ ਹੁਣ ਨਿਢਾਲ ਸਥਿਤੀ 'ਚ ਨੇ, ਉਹ ਪੂਰੀ ਤਰ੍ਹਾਂ ਹੱਥ ਖੜੇ ਕਰ ਵੀ ਨਹੀਂ ਕੇ ਫਤਿਹ ਵੀ ਨਹੀਂ ਸਾਂਝੀ ਕਰ ਪਾ ਰਹੇ, ਮਤਲਬ ਹੈ ਨਾ, ਬੇਸ਼ੱਕ ਉਹ ਮਨੋਬਲ ਤੌਰ ਤੇ ਚੜ੍ਹਦੀ ਕਲਾ 'ਚ ਨੇ। ਸੋ ਉਹ ਸਾਰੀ ਸਥਿਤੀ ਦੇ ਦਰਮਿਆਨ ਹੀ ਲਗਾਤਾਰ ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਲੀਡਰਾਂ ਦੀ ਕਤਾਰ ਲੱਗੀ ਹੋਈ ਹੈ ਇਹ ਲੀਡਰ ਚਾਹੇ ਉਹ ਕਾਂਗਰਸੀ ਨੇ, ਚਾਹੇ ਉਹ ਆਪ ਵਾਲੇ ਨੇ, ਚਾਹੇ ਉਹ ਕੋਈ ਆ।
ਜੀ।
ਹੁਣ ਮੈਂਬਰ ਪਾਰਲੀਮੈਂਟ ਮਾਲਵਿੰਦਰ ਕੰਗ ਜਾਇਆ ਹੈ ਜੀ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਜਾਇਆ ਹੈ ਜੀ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਾਇਆ ਹੈ ਜੀ, ਕਿਸਾਨ ਆਗੂ ਜਾ ਰਹੇ ਨੇ, ਹੈ ਨਾ, ਹੋਰ ਸਮਾਜਿਕ ਤੇ ਨੁਮਾਇੰਦੇ ਵੱਖ-ਵੱਖ ਤਰ੍ਹਾਂ ਦੇ ਉਹ ਉੱਥੇ ਪਹੁੰਚ ਰਹੇ ਨੇ।
ਜੀ।
ਇਹ ਸਾਰੇ ਕੀ ਕਿਸਾਨ ਅੰਦੋਲਨ ਦਾ ਸਮਰਥਨ ਕਰਨ ਜਾ ਰਹੇ ਨੇ?
ਹੂੰ।
ਕੀ ਇਹ ਕਿਸਾਨੀ ਮੰਗਾਂ ਦੀ ਚਾਰਜੋਈ ਕਰਨ ਜਾ ਰਹੇ ਨੇ ਜਾਂ ਆਪਣੀ ਹਾਜ਼ਰੀ ਲਵਾਉਣ ਜਾ ਰਹੇ ਨੇ ਕਿ ਮੀਡੀਆ ਨੂੰ ਵੀ ਦਿਖ ਜਵੇ, ਹੈ ਨਾ, ਆਪਣੇ ਸੋਸ਼ਲ ਮੀਡੀਆ ਤੇ ਵੀ ਪਾ ਦਈਏ, ਡੱਲੇਵਾਲ ਜੀ ਨਾਲ ਵੀ ਅੱਖ ਮਿਲਾਈਏ। ਸੋ ਇਸ ਲਈ ਕੀ ਇਹ ਸਾਰੀ ਪ੍ਰਕਿਰਿਆ? ਜੇਕਰ ਸੱਚਮੁੱਚ ਇਹ ਕਿਸਾਨੀ ਨਾਲ ਨੇ ਤਾਂ ਠੀਕ ਹੈ ਕਿ ਤੁਸੀਂ ਉੱਥੇ ਫਿਰ ਬੈਠਦੇ ਕਿਉਂ ਨਹੀਂ 2 ਦਿਨ?
ਜੀ।
ਤੁਹਾਨੂੰ ਸਟੇਜ ਦੇਣੋਂ ਇਨਕਾਰ ਹੈ, ਤੁਹਾਨੂੰ ਮਾਈਕ ਨਹੀਂ ਉੱਥੇ ਮਿਲਣਾ, ਪੰਡਾਲ 'ਚ ਬੈਠਣ ਤੋਂ ਨਹੀਂ ਕੋਈ ਰੋਕਦਾ, ਬੈਠੋ ਸਹੀ।
ਹੂੰ।
10 ਮਿੰਟ 'ਚ ਜਾ ਕੇ ਕਿਉਂ ਮੁੜੇ ਆਉਂਦੇ ਹੋ? ਇਹ ਆਪਣੇ ਆਪ 'ਚ ਸਵਾਲ ਹੈ। ਜਾਂ ਫਿਰ ਜੇਕਰ ਤੁਹਾਨੂੰ ਲੱਗਦਾ ਕਿ ਹਾਂ ਇਹ ਬੜਾ ਮਸਲਾ ਹੈ, ਤੁਸੀਂ ਉੱਥੇ ਸਟੇਜ ਸਾਂਝੀ ਨਹੀਂ ਕਰ ਸਕਦੇ, ਆਪਣਾ ਥੜਾ ਲਾ ਲਓ, ਆਪਣੀ ਸਟੇਜ ਲਾ ਲਓ। ਕੀ ਇਹਨਾਂ ਪਾਰਟੀਆਂ ਕੋਲ ਦਮਖਾਨ ਹੈ ਨਹੀਂ, ਕੀ ਵਰਕਰ ਹੈ ਨਹੀਂ, ਕਿਉਂ ਨਹੀਂ ਇਕੱਠ ਕਰਦੇ?
ਹੂੰ।
ਕੇਂਦਰ ਦੀ ਅਸੀਂ ਕਹਿੰਦੇ ਹਾਂ ਕਿ ਨੀਤੀ ਬਦਨੀਤੀ ਹੈ ਜੀ, ਪੰਜਾਬ ਸਰਕਾਰ ਤਾਂ ਉਹਨਾਂ ਨਾਲ ਮਿਲੀ ਹੈ, ਵਿਰੋਧੀ ਦਲ ਕੀ ਨੇ, ਕਾਂਗਰਸ ਤੇ ਅਕਾਲੀ ਦਲ ਦਾ ਰੋਲ ਕਿੱਥੇ ਹੈ?
ਜੀ।
ਇਹ ਸਭ ਦੇ ਦਰਮਿਆਨ ਬੀਬੀ ਹਰਸਿਮਰਤ ਕੌਰ ਬਾਦਲ ਅੱਜ ਸੰਸਦ 'ਚ ਇਸ ਮਸਲੇ ਤੇ ਉਹਨੇ ਸਵਾਲ ਖੜਾ ਕੀਤਾ, ਉਹਨੂੰ ਲੱਗਿਆ ਕਿ ਲਓ ਜੀ ਮੈਂ ਇਹ ਵੀ ਰੋਲ ਨਿਭਾ ਦਿਆਂ। ਸੋ ਧਰਾਤਲ ਤੇ ਕੋਈ ਵੀ ਰਾਜਨੀਤਿਕ ਧਿਰ ਇਹ ਲੜਾਈ ਲੜਦੀ ਨਜ਼ਰ ਨਹੀਂ ਆਉਂਦੀ। ਔਰ ਇਹ ਸਭ ਦੇ ਦਰਮਿਆਨ ਕੇਂਦਰ ਤੋਂ ਬਕਾਇਦਾ ਤੌਰ ਤੇ ਉਹਨਾਂ ਦੇ ਨੁਮਾਇੰਦੇ, ਗ੍ਰਹਿ ਵਿਭਾਗ ਨਾਲ ਸੰਬੰਧਿਤ ਨੁਮਾਇੰਦੇ ਡੱਲੇਵਾਲ ਸਾਹਿਬ ਨੂੰ ਮਿਲਣ ਆਉਂਦੇ ਨੇ ਤੇ ਪੰਜਾਬ ਦੇ ਵੀ ਉਹਦੇ ਵਿੱਚ ਪੰਜਾਬ ਦੇ ਡੀਜੀਪੀ ਵੀ ਨਾਲ ਜਾਂਦੇ ਨੇ, ਹੋਰ ਲੀਡਰ ਵੀ ਨਾਲ ਜਾਂਦੇ ਨੇ।
ਹੂੰ।
ਤੇ ਉਹ ਪ੍ਰਸ਼ਾਸਨਿਕ ਨੁਮਾਇੰਦੇ ਜਦੋਂ ਡੱਲੇਵਾਲ ਸਾਹਿਬ ਨੂੰ ਮਿਲਣ ਜਾਂਦੇ ਨੇ, ਕਹਿੰਦੇ ਜੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜੀ ਕਿ ਤੁਹਾਡੀ ਖੈਰ ਖਬਰ ਲਈਏ ਜੀ, ਅਸੀਂ ਤਾਂ ਉਸ ਨਾਤੇ ਆਏ ਹਾਂ, ਪ੍ਰਧਾਨ ਮੰਤਰੀ ਜੀ ਬਹੁਤ ਫਿਕਰ ਕਰਦੇ ਨੇ, ਪੰਜਾਬ ਵਾਲੇ ਅਫਸਰ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਲਗਾਤਾਰ ਸੰਪਰਕ ਰੱਖ ਰਹੇ ਨੇ ਜੀ। ਜੇ ਸੱਚਮੁੱਚ ਸੰਪਰਕ ਰੱਖ ਰਹੇ ਨੇ ਫਿਰ ਮਸਲੇ ਦਾ ਹੱਲ ਕਿੱਥੇ ਆ?
ਜੀ।
ਔਰ ਇਹ ਸਭ ਦੇ ਦਰਮਿਆਨ ਹੀ ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ ਤੇ ਖੇਤੀਬਾੜੀ ਮੰਤਰੀ ਜੀ, ਤਿੰਨਾਂ ਨੇ ਮੀਟਿੰਗ ਕੀਤੀ।
ਹੂੰ ਹੂੰ
ਹੁਣ ਇਹ ਮੀਟਿੰਗ ਦੀ ਖਬਰ ਨਸ਼ਰ ਹੋ ਰਹੀ ਹੈ ਜੀ, ਕਿਸਾਨੀ ਮਸਲੇ ਤੇ ਉਹਨਾਂ ਨੇ ਮੀਟਿੰਗ ਕੀਤੀ, ਪਰ ਇਸੇ ਮੀਟਿੰਗ ਦੇ ਹਵਾਲੇ ਨਾਲ ਅਮਿਤ ਸ਼ਾਹ ਦੇ ਬੋਲ ਨੇ ਕਿ ਦੋ ਜਥੇਬੰਦੀਆਂ ਨੂੰ ਕੌਣ ਪੁੱਛਦਾ, ਸਾਰੇ ਦੇਸ਼ ਦੇ ਕਿਸਾਨ ਤਾਂ ਸਾਡੇ ਨਾਲ ਨੇ।
ਜੀ ਹੂੰ
ਇਹਦਾ ਮਤਲਬ ਤੁਸੀਂ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਵੀ ਆਪਣਾ ਰਵੱਈਆ ਕਿਸਾਨੀ ਨੂੰ ਲੈ ਕੇ ਨਹੀਂ ਬਦਲਿਆ।
ਜੀ।
ਜਥੇਬੰਦੀ ਦੋ ਨੇ ਜਾਂ ਇੱਕ ਨੇ, ਤੁਸੀਂ ਉਹਨਾਂ ਤੋਂ ਕਿਸਾਨੀ ਇਸ਼ੂ ਤਾਂ ਮਤਲਬ ਕਿ ਆਪਣੇ ਵੱਲ। ਹੁਣ ਉਹ ਜਿਹੜੇ ਨੁਮਾਇੰਦੇ ਆਏ ਸੀ ਉਹ ਕਹਿੰਦੇ ਜੀ ਅਸੀਂ ਸਮਝਣ ਆਏ ਹਾਂ ਕਿਸਾਨੀ ਮਸਲਾ ਕੀ ਹੈ।
ਜੀ।
ਕਿ ਭਰਾਵਾ ਕੇਂਦਰ ਦੇ ਮੰਤਰੀ ਤਿੰਨ ਤਿੰਨ ਦਿਨ ਬੈਠਕਾਂ ਕਰ ਗਏ ਉਰੇ, ਜੇ ਉਹਨਾਂ ਨੂੰ ਤਿੰਨ ਬੈਠਕਾਂ 'ਚ ਨਹੀਂ ਮਸਲਾ ਸਮਝ ਆਇਆ, 385 ਦਿੱਲੀ ਬੈਠ ਕੇ ਨਹੀਂ ਮਸਲਾ ਸਮਝ ਆਇਆ ਕਿਸਾਨੀ ਦਾ, ਫਿਰ ਸਮਝਣਾ ਕਦੋਂ?
ਜੀ। ਹੂੰ
ਇਸ ਸਭ ਦੇ ਦਰਮਿਆਨ ਅਨਿਲ ਜੈਨ ਹੋਰੀ ਇੱਕ ਕਾਲਮ ਨਵੀਸ ਨੇ, ਲਗਾਤਾਰ ਕਾਲਮ ਲਿਖਦੇ ਨੇ, ਮੈਂ ਉਹਨਾਂ ਦਾ ਕਾਲਮ ਪੜ੍ਹ ਰਿਹਾ ਸੀ।
ਜੀ।
ਉਹ ਕਹਿੰਦੇ ਵੀ ਕਿਸਾਨਾਂ ਨੂੰ ਤਾਂ ਦਿੱਲੀ ਜਾਣ ਲਈ ਮਨਜ਼ੂਰੀ ਪੁੱਛੀ ਜਾ ਰਹੀ ਹੈ, ਤੁਹਾਡੇ ਕੋਲ ਮਨਜ਼ੂਰੀ ਹੈ ਦਿੱਲੀ ਦੀ?
ਹੂੰ
ਤੇ ਕਹਿੰਦੇ ਕਿ ਭਾਰਤੀ ਜਨਤਾ ਪਾਰਟੀ ਜਿਹੜੇ ਮੁੱਦਿਆਂ ਤੇ ਰਾਜਨੀਤੀ ਕਰਦੀ ਹੈ ਕਿ ਆ ਬੰਗਲਾਦੇਸ਼ੀ ਘੁਸਪੈਠੀਏ ਆ ਗਏ, ਦੂਸਰੇ ਮੁਲਕਾਂ ਤੋਂ ਘੁਸਪੈਠੀਏ ਆ ਗਏ ਜੀ, ਕਿ ਉਹ ਦਿੱਲੀ 'ਚ ਘੁਸਪੈਠ ਹੋ ਰਹੀ ਹੈ, ਉਹ ਤਾਂ ਰੋਕ ਨਹੀਂ ਹੋ ਰਹੀ ਤੁਹਾਤੋਂ।
ਹੂੰ
ਆਪਣੇ ਹੀ ਕਿਸਾਨਾਂ ਦੇ ਮੂਹਰੇ ਤੁਸੀਂ ਬੈਰੀਕੇਡ ਲਾ ਕੇ ਕਹਿ ਰਹੇ ਹੋ ਮਨਜ਼ੂਰੀ ਲੈ ਕੇ ਆਓ।
ਜੀ।
ਸੋ ਇਹ ਸਥਿਤੀ ਦੇ ਵਿੱਚ ਕੇਂਦਰ ਮੀਟਿੰਗਾਂ ਕਰਕੇ ਇੱਕ ਤਰ੍ਹਾਂ ਨਾਲ ਡਰਾਮਾ ਵੀ ਕਰ ਰਹੀ ਹੈ, ਨੁਮਾਇੰਦੇ ਭੇਜ ਕੇ ਵੀ ਡਰਾਮਾ ਕਰ ਰਹੀ ਹੈ, ਸਾਡੇ ਲੀਡਰ ਵੀ ਡਰਾਮਾ ਕਰ ਰਹੇ ਨੇ। ਕਿਸਾਨੀ ਮੁੱਦੇ ਦੀ ਲੜਾਈ ਲੜਨ ਲਈ ਕੋਈ ਧਿਰ ਸਾਹਮਣੇ ਨਹੀਂ, ਇਹਦੀ ਚਾਰਜੋਈ ਕਰਨ ਲਈ ਕੋਈ ਧਿਰ ਨਹੀਂ। ਪੰਜਾਬ ਸਰਕਾਰ ਜਿਹੜੀ ਹੁਣ ਕੰਗ ਹੋਰੀ ਉੱਥੇ ਜਾ ਰਹੇ ਨੇ, ਮੁੱਖ ਮੰਤਰੀ ਦੇ ਘਰ ਦੇ ਮੂਹਰੇ ਕੰਪਿਊਟਰ ਵਾਲੇ ਸੜਕਾਂ ਤੇ ਪਏ ਨੇ।
ਹੂੰ ਹੂੰ
ਇਸ ਪੋਹ ਦੇ ਮਹੀਨੇ 'ਚ ਜਿਨ੍ਹਾਂ 'ਚ ਅਸੀਂ ਸਾਹਿਬਜ਼ਾਦਿਆਂ ਦੇ ਸ਼ਹਾਦਤ ਵਾਲੇ ਦਿਨਾਂ ਦੇ ਹਵਾਲੇ ਨਾਲ ਅਹਿਸਾਸ ਕਰਦੇ ਹਾਂ ਕਿ ਉਹ ਕਿਸ ਤਰ੍ਹਾਂ ਮਤਲਬ ਠੰਡੇ ਬੁਰਜ 'ਚ ਮਾਤਾ ਗੁਜਰੀ ਦੇ ਨਾਲ ਬੱਚਿਆਂ ਨੇ ਉਹ ਦਿਨ ਕੱਟੇ ਨੇ। ਸੋ ਉਹਨਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੇ ਘਰ ਦੇ ਮੂਹਰੇ ਕੰਪਿਊਟਰ ਟੀਚਰਾਂ ਨੂੰ ਟੈਂਟ ਨਹੀਂ ਲਾਉਣ ਦਿੱਤਾ ਪੁਲਿਸ ਨੇ, ਟੈਂਟ ਪੱਟ ਕੇ ਲੈ ਗਈ।
ਹੂੰ
ਸੋ ਇਸ ਲਈ ਇਹ ਦੋਏ ਸਰਕਾਰਾਂ ਦੀ ਬੇਰੁਖੀ ਇੱਕੋ ਤਰ੍ਹਾਂ ਦੀ ਹੈ। ਤੇ ਇਹਦੇ ਵਿੱਚ ਡੱਲੇਵਾਲ ਹੋਰਾਂ ਦੀ ਸਿਹਤ ਨੂੰ ਲੈ ਕੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਸਮੇਂ ਵੀ ਸਾਇਲੈਂਟ ਅਟੈਕ ਆ ਸਕਦਾ, ਇਹ ਫਿਕਰਮੰਦੀ ਵਾਲੀ ਗੱਲ।
ਹੂੰ ਅੱਛਾ ਦੀਪਕ ਜੀ, ਪਿਛਲੇ ਹਫਤੇ ਤੁਸੀਂ ਦੱਸਿਆ ਸੀ ਕਿ sgpc ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਇੱਕ ਆਡੀਓ ਇੱਕ ਵਾਇਰਲ ਹੋ ਗਈ ਸੀ ਨਾ, ਜਿਹਦੇ ਵਿੱਚ ਉਹਨਾਂ ਨੇ ਬੜੇ ਭੱਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਸੀਗਾ, ਤੇ ਉਸ ਤੋਂ ਮਗਰੋਂ ਇਹ ਮਾਮਲਾ ਹੁਣ ਮਹਿਲਾ ਕਮਿਸ਼ਨ ਤੱਕ ਪਹੁੰਚਿਆ। ਮੈਂ ਆਨਲਾਈਨ ਵੇਖਦਾ ਸੀ, ਕੁਝ ਇਸ ਤਰ੍ਹਾਂ ਦੀ ਅਟਕਲਾਂ ਵੀ ਲੱਗ ਰਹੀਆਂ ਨੇ ਕਿ ਕੀ ਹਰਜਿੰਦਰ ਸਿੰਘ ਧਾਮੀ ਦੇ ਹੱਥੋਂ sgpc ਦੀ ਪ੍ਰਧਾਨਗੀ ਵੀ ਖੁੱਸ ਸਕਦੀ ਹੈ। ਕੀ ਚੱਲ ਰਿਹਾ ਜੀ, ਦੱਸਿਓ ਸਾਰਾ।
ਦੇਖੋ ਜੀ, ਜਿਸ ਦਿਨ ਇਹ ਮਾਮਲਾ ਸਾਹਮਣੇ ਆਇਆ ਉਸੇ ਦਿਨ ਧਾਮੀ ਹੋਰਾਂ ਨੇ ਆਪਣੀ ਉਸ ਦਿੱਖ ਨੂੰ ਕਾਇਮ ਰੱਖਣ ਦੀ, ਜਿਸ ਦਿੱਖ ਲਈ ਉਹ ਜਾਣੇ ਜਾਂਦੇ ਨੇ, ਜਿਸ ਤਰ੍ਹਾਂ ਦੇ ਵਿਵਹਾਰ ਲਈ ਉਹ ਜਾਣੇ ਪਛਾਣੇ ਜਿਹੇ ਜੋ ਵਿਚਰਦੇ ਹੋਏ ਦਿਖਦੇ ਨੇ, ਉਸੇ ਤਰ੍ਹਾਂ ਤੁਰੰਤ ਉਹਨਾਂ ਨੇ ਵੀਡੀਓ ਰਿਕਾਰਡਿੰਗ ਦੇ ਰਾਹੀਂ ਇੱਕ ਆਪਣੀ ਮਾਫੀ ਸਾਹਮਣੇ ਲਿਆਂਦੀ ਕਿ ਠੀਕ ਹੈ ਜੀ, ਮੈਂ ਹੈ ਤਾਂ ਇਨਸਾਨ ਹੀ ਹਾਂ, ਮੇਰੇ ਤੋਂ ਗਲਤੀ ਹੋ ਗਈ।
ਹੂੰ
ਪਰ ਇੱਕ ਆਮ ਬੰਦੇ ਤੋਂ ਗਲਤੀ ਔਰ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਹੋਈ ਗਲਤੀ, ਦੋਵਾਂ 'ਚ ਫਰਕ ਹੈ ਨਾ।
ਹੂੰ ਹੂੰ
ਤੁਸੀਂ ਜਿਸ ਰੁਤਬੇ ਤੇ ਹੋ ਔਰ ਉਹ ਵੀ ਇੱਕ ਧਾਰਮਿਕ ਸੰਸਥਾ ਦੇ ਮੁਖੀ ਦੇ ਨਾਤੇ, ਔਰ ਉਸੇ ਪਦਵੀ ਤੇ ਰਹੀ ਇੱਕ ਮਹਿਲਾ ਬਾਰੇ ਤੁਹਾਡੀ ਅਜਿਹੇ ਬੋਲ, ਉਹ ਕਿਸੇ ਨੂੰ ਖਪਦੇ ਨਹੀਂਗੇ ਫਿਰ ਕਿ ਘੱਟੋ ਘੱਟ ਇਹ ਸੋਭਦਾ ਨਹੀਂ ਕਿ ਉਸੇ ਰੁਤਬੇ ਤੇ ਹੋ ਰਹੇ।
ਹੂੰ
ਵੈਸੇ ਵੀ ਕਿਸੇ ਵੀ ਔਰਤ ਹੋਵੇ, ਰੁਤਬਾ ਨਾ ਵੀ ਹੋਵੇ ਤਾਂ ਵੀ ਇਹ ਸ਼ਬਦ ਤਾਂ ਤੁਹਾਡੇ ਕੱਦ ਦੇ, ਤੁਹਾਡੇ ਰੁਤਬੇ ਦੇ ਹਾਣ ਦੇ ਨਹੀਂ।
ਜੀ।
ਪਰ ਧਾਮੀ ਹੋਰਾਂ ਨੇ ਉਸ ਦੇ ਬਾਵਜੂਦ ਨਿਮਰਤਾ ਇਹ ਦਿਖਾਈ ਕਿ ਉਹਨਾਂ ਨੇ ਕੋਈ ਇਹ ਨਹੀਂ ਕਿਹਾ ਜੀ ਕਿ ਮੇਰਾ ਬਿਆਨ ਤੋੜ ਮਰੋੜਤਾ, ਕੋਈ ਇਹ ਨਹੀਂ ਕਿਹਾ ਜੀ AI ਆ ਗਈ, ਕੋਈ ਕੁਛ। ਉਹਨਾਂ ਨੇ ਸਿੱਧਾ ਕਿਹਾ ਕਿ ਗਲਤੀ ਹੋਈ ਹੈ, ਮੈਂ ਗਲਤੀ ਕਬੂਲਦਾ।
ਹੂੰ ਹੂੰ
ਇੱਕ ਵਾਰ ਨਹੀਂ, ਦੋ ਵਾਰ ਨਹੀਂ, ਆਪਣੀ ਵੀਡੀਓ 'ਚੋਂ ਤਿੰਨ ਚਾਰ ਵਾਰ ਮਾਫੀ ਮੰਗਦੇ ਨਜ਼ਰ ਆਏ।
ਜੀ।
ਤੇ ਉਹ ਤੋਂ ਬਾਅਦ ਉਹਨਾਂ ਨੇ ਤੁਰੰਤ ਮਤਲਬ ਕਿ ਇਹ ਇੱਕ ਚਿੱਠੀ ਦੇ ਰੂਪ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀਨਾਮਾ ਭੇਜਿਆ।
ਹੂੰ ਹੂੰ
ਪਰ ਇਸ ਸਭ ਘਟਨਾ ਦਾ ਨੋਟਿਸ ਪੰਜਾਬ ਮਹਿਲਾ ਕਮਿਸ਼ਨ ਨੇ ਲਿਆ ਤੇ ਪੰਜਾਬ ਮਹਿਲਾ ਕਮਿਸ਼ਨ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਨੂੰ ਉਚੇਚੇ ਤੌਰ ਤੇ 17 ਤਰੀਕ ਨੂੰ ਤਲਬ ਕਰ ਲਿਆ ਕਿ ਆਓ ਜੀ ਤੁਸੀਂ ਜਵਾਬ ਦਿਓ ਜੀ, ਆਹ ਤੁਹਾਡੇ ਖਿਲਾਫ ਆ ਮਾਮਲਾ।
ਹੂੰ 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 ਜੀ।
ਧਾਮੀ ਸਾਹਿਬ ਨੇ 17 ਤਰੀਕ ਦਾ ਇੰਤਜ਼ਾਰ ਵੀ ਨਹੀਂ ਕੀਤਾ, 16 ਤਰੀਕ ਨੂੰ ਚਲੇ ਗਏ, ਅੱਜ ਹੀ ਚਲੇ ਗਏ।
ਹੂੰ
ਅੱਜ ਜਾ ਕੇ ਉਹਨਾਂ ਨੇ ਉੱਥੇ ਵੀ ਮਾਫੀ ਮੰਗ ਲਈ ਤੇ ਮਹਿਲਾ ਕਮਿਸ਼ਨ ਦੀ ਪ੍ਰਧਾਨ ਕਹਿੰਦੀ ਹੈ ਕਿ ਜੀ ਕੋਈ ਨਾ, ਤੁਹਾਡੀ ਮਾਫੀ ਆ ਗਈ, ਪਰ ਅਸੀਂ ਮਾਮਲਾ ਦੇਖਾਂਗੇ ਕਿ ਮਾਫ ਕਰਨਾ ਕਿ ਨਹੀਂ ਕਰਨਾ।
ਹੂੰ ਹੂੰ
ਮੈਨੂੰ ਸਮਝ ਨਹੀਂ ਆਉਂਦੀ ਕਿ ਬੀਬੀ ਦੇ ਇੱਕੋ ਐਨਕ ਲੱਗੀ ਹੈ ਕਿ ਦੋ ਐਨਕਾਂ ਲਾਈਆਂ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ।
ਹੂੰ
ਉਹਨਾਂ ਨੂੰ ਪਟਿਆਲੇ ਦੇ ਵਿੱਚ ਨਗਰ ਨਿਗਮ ਚੋਣਾਂ ਦੌਰਾਨ ਜੋ ਔਰਤਾਂ ਨਾਲ ਉੱਥੇ ਲੀਡਰਾਂ ਨੇ ਕੀਤਾ, ਫਾਈਲਾਂ ਖੋਹੀਆਂ, ਧੱਕਾ ਮੁੱਕੀ ਕੀਤੀ, ਸੜਕ ਤੇ ਲਟਾਈਆਂ, ਕੱਪੜੇ ਫਾੜਨ ਤੱਕ ਦੀਆਂ ਕੋਸ਼ਿਸ਼ਾਂ ਤੱਕ ਵੀਡੀਓ ਸਾਹਮਣੇ ਆ ਗਈਆਂ, ਉਹ ਘਟਨਾ ਕਿਉਂ ਨਹੀਂ ਦਿਖ ਰਹੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੂੰ?
ਹੂੰ
ਇਹ ਸਵਾਲ ਹੈ।
ਹੂੰ
ਚੰਗਾ ਹੋਵੇ ਉਸੇ ਐਨਕ ਚੋਂ ਉਹਨਾਂ ਨੂੰ ਉਹ ਵੀ ਦਿਖੇ ਕਿ ਆਹ ਵੀ ਹੋ ਰਿਹਾ, ਸਿਰਫ ਇਸ ਲਈ ਕਿ ਉਹਦੇ ਵਿੱਚ ਫਿਰ ਆਮ ਆਦਮੀ ਪਾਰਟੀ ਕਰਦੀ ਹੈ, ਕੁਝ ਸਵਾਲ ਆਮ ਆਦਮੀ ਪਾਰਟੀ ਦੇ ਲੀਡਰਾਂ, ਐਮਐਲਏ, ਮੰਤਰੀਆਂ ਤੱਕ ਜਾਂਦਾ।
ਹੂੰ
ਪਟਿਆਲੇ ਦੇ ਲੋਕ ਸਥਾਨਕ ਸਾਰੇ ਜਾਣਦੇ ਨੇ ਕਿ ਇਹਨਾਂ ਵਿੱਚ ਕੌਣ, ਉਹ ਕਿਉਂ ਨਹੀਂ ਦ੍ਰਿਸ਼ ਦਿਖਿਆ? ਇਹ ਸਵਾਲ ਵੱਡਾ ਹੁੰਦਾ ਜਾ ਰਿਹਾ। ਤੇ ਉਹ ਧਿਰ ਰਾਸ਼ਟਰੀ ਮਹਿਲਾ ਕਮਿਸ਼ਨ ਕੋਲ ਨੂੰ ਜਾ ਰਹੀ ਹੈ ਕਿਉਂਕਿ ਉਹ ਬੀਜੇਪੀ ਵਾਲੇ ਨੇ, ਬੀਜੇਪੀ ਵਾਲੇ ਕਹਿੰਦੇ ਸਾਨੂੰ ਉੱਥੋਂ ਮਤਲਬ ਇਨਸਾਫ ਮਿਲੂਗਾ।
ਜੀ।
ਸੋ ਆਹ ਜਿਹੜੀ ਰਾਜਨੀਤੀ ਹੈ ਵੀ ਸਵਾਲ ਖੜੇ ਕਰਦੀ ਹੈ ਕਿ ਅਸੀਂ ਚੁਣ ਕੇ ਵਿਸ਼ੇ ਕਿਉਂ ਲੈਂਦੇ ਹਾਂ। ਔਰਤ ਔਰਤ ਹੈ, ਚਾਹੇ ਉਹ ਕਿਸੇ ਪਾਰਟੀ ਦੀ ਹੈ, ਚਾਹੇ ਕਿਸੇ ਧਿਰ ਦੀ ਹੈ, ਚਾਹੇ ਉਹ ਸੱਤਾ ਨਾਲ ਹੈ, ਚਾਹੇ ਵਿਰੋਧ ਨਾਲ, ਚਾਹੇ ਉਹ ਬੀਜੇਪੀ ਨਾਲ ਹੈ, ਚਾਹੇ ਉਹ ਅਕਾਲੀਆਂ ਨਾਲ। ਔਰਤ ਦੇ ਨਾਤੇ ਤਾਂ ਮਹਿਲਾ ਕਮਿਸ਼ਨ ਦਾ ਜੇ ਉਹ ਨੋਟਿਸ ਲਿਆ ਜਾ ਸਕਦਾ, ਇਹ ਵੀ ਲੈਣਾ ਬਣਦਾ ਸੀ।
ਹੂੰ
ਸੋ ਇਸ ਲਈ ਆਹ ਪਹਿਲੂ ਹੈ। ਪਰ ਧਾਮੀ ਹੋਰਾਂ ਲਈ ਮਾਫੀ ਦੇ ਬਾਵਜੂਦ ਵੀ ਚਿੰਤਾਜਨਕ ਸਥਿਤੀ ਬਿਲਕੁਲ ਬਣੀ ਹੋਈ ਹੈ। ਸੋ ਪਰ ਮੈਨੂੰ ਨਹੀਂ ਲੱਗਦਾ ਕਿ ਪ੍ਰਧਾਨਗੀ ਨੂੰ ਫਿਲਹਾਲ ਕੋਈ ਖਤਰਾ। ਹਾਂ, ਉਹ ਆਪ ਲਾਂਭੇ ਹੋਣਾ ਚਾਹਣ ਤਾਂ ਵੱਖਰੀ ਗੱਲ ਹੈ।
ਜੀ ਜੀ ਜੀ। ਅੱਛਾ, ਇੱਕ ਇਹ ਦੱਸਿਓ ਜੀ, gyani harpreet singh ਦੇ ਫਰਜ਼ੀ ਖਾਤੇ ਦੇ ਵੀ ਚਰਚੇ ਚੱਲ ਰਹੇ ਨੇ, ਇਹ ਕੀ ਮਾਜਰਾ ਹੈ ਜੀ?
gyani harpreet singh ਹੋਰਾਂ ਦੇ ਮਾਮਲੇ 'ਚ ਮੰਨਿਆ ਜਾ ਰਿਹਾ ਕਿ ਲਗਾਤਾਰ ਉਹ ਕੁਝ ਧਿਰਾਂ ਦੇ ਨਿਸ਼ਾਨੇ ਤੇ ਨੇ, ਅਜੇ ਵੀ ਉਹ ਟਾਰਗੇਟ ਨੇ।
ਹੂੰ ਹੂੰ
ਉਸੇ ਟਾਰਗੇਟ 'ਚੋਂ ਇਹ ਮੰਨਿਆ ਜਾ ਰਿਹਾ ਕਿ ਉਹਨਾਂ ਦਾ ਇੱਕ ਸੋਸ਼ਲ ਮੀਡੀਆ ਤੇ ਫਰਜ਼ੀ ਅਕਾਊਂਟ ਬਣਾਇਆ ਗਿਆ ਤੇ ਉਸ ਫਰਜ਼ੀ ਅਕਾਊਂਟ ਦੇ ਥੱਲੇ ਜਿਸ ਤਰ੍ਹਾਂ ਦੇ ਕਮੈਂਟ ਸਵਾਹ ਕੇ ਉਹ ਮਤਲਬ ਇੱਕ ਸੱਭਿਅਕ ਬੰਦੇ ਨੂੰ ਤੇ ਸੱਭਿਅਕ ਦੇ ਨਾਲ ਨਾਲ ਇੱਕ ਸਿੱਖ ਨਾਮ ਵਾਲੇ ਬੰਦਿਆਂ ਨੂੰ, ਤੇ ਉਹ ਤੋਂ ਗਾਂਹ ਜਾ ਕੇ ਫਿਰ ਜਥੇਦਾਰ ਸਾਹਿਬਾਨ ਲਈ ਬਿਲਕੁਲ ਨਹੀਂ ਸ਼ੋਭਦੇ।
ਹੂੰ ਜੀ। ਹੂੰ ਹੂੰ
ਹੁਣ ਇਹ 'ਚ ਇਹ ਵੀ ਪਹਿਲੂ ਆ ਸਕਦਾ ਕਿ ਵੀ ਉਹ ਕਹਿਣ ਨੂੰ ਸਿੱਖ ਨਾਮ ਵਾਲੇ ਹੋਣ, ਉਹਦੇ ਪਿੱਛੇ ਸ਼ਰਾਰਤੀ ਨਾਮ, ਉਹ ਵੀ ਜਾਲੀ ਅਕਾਊਂਟ ਹੋ ਸਕਦੇ ਨੇ ਜਿੱਥੋਂ ਕਮੈਂਟ ਆ ਰਹੇ ਨੇ।
ਜੀ ਜੀ।
ਸਿੰਘ ਸਾਹਿਬ ਹੋਰਾਂ ਨੇ, gyani harpreet singh ਹੋਰਾਂ ਨੇ ਉਸ ਜਾਲੀ ਆਈਡੀ ਵਾਲੀ ਉਹਦਾ ਸਕਰੀਨਸ਼ਾਟ ਆਪਣੇ ਓਰੀਜਨਲ ਪੇਜ ਤੇ ਪਾ ਕੇ ਜੋ ਲਾਈਨਾਂ ਲਿਖੀਆਂ ਨੇ ਉਹ ਬਿਲਕੁਲ ਗੌਰ ਮੰਗਦੀਆਂ ਨੇ।
ਹੂੰ
ਉਹਨਾਂ ਨੇ ਬਕਾਇਦਾ ਤੌਰ ਤੇ ਲਿਖਿਆ ਹੈ, ਉਹ ਕਹਿੰਦੇ ਕਿ ਪੋਸਟ ਸ਼ੇਅਰ ਕੀਤੀ, ਉਹਨਾਂ ਨੇ ਲਿਖਿਆ ਕਿ ਇੰਨੀਆਂ ਗਿਰੀਆਂ ਤੇ ਨੀਚ ਹਰਕਤਾਂ ਉੱਤੇ ਉਤਰ ਆਓਗੇ, ਕਦੇ ਕਿਸੇ ਸਿੱਖ ਦੇ ਚਿੱਤ ਚੇਤੇ ਵੀ ਨਹੀਂ ਹੋਣਾ।
ਹੂੰ
ਮੰਨਦੇ ਹਾਂ ਤੁਹਾਡੇ ਕੋਲ ਪੈਸਾ ਹੈ, ਇੱਕ ਪੂਰਾ ਨੈਟਵਰਕ ਸਿਸਟਮ ਹੈ, ਚਾਰ ਚਾਪਲੂਸ ਵੀ ਹਨ। ਇੰਨਾ ਗਿਰਨਾ ਨੈਤਿਕਤਾ ਤੋਂ ਹੇਠਾਂ ਜਾਣ ਦਾ ਵੀ ਸਬੂਤ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਨਾਮ ਤੇ ਜਾਲੀ ਪੇਜ ਬਣਾ ਕੇ ਉਸ ਤੇ ਅਲੱਗ-ਅਲੱਗ ਪੋਸਟਾਂ ਹਲਕੇ ਪੱਧਰ ਤੇ ਕਮੈਂਟ ਕੀਤੇ ਜਾ ਰਹੇ ਹਨ। ਇੰਨਾ ਥੱਲੇ ਤਾਂ ਸਮੁੰਦਰ 'ਚ ਟਾਈਟੈਨਿਕ ਨਹੀਂ ਡਿੱਗਿਆ ਜਿੰਨਾ ਤੁਸੀਂ ਡਿੱਗ ਪਏ।
ਹੂੰ
ਸੋ ਇਹਦਾ ਮਤਲਬ gyani harpreet singh ਇਸ ਆਪਣੀ ਉਸ ਜਾਲੀ ਆਈਡੀ ਦੇ ਹਵਾਲੇ ਨਾਲ ਇਹ ਪੋਸਟ ਸ਼ੇਅਰ ਕਰ ਰਹੇ ਨੇ, ਇਹਦਾ ਮਤਲਬ ਉਹਨਾਂ ਨੂੰ ਅੰਦਾਜ਼ਾ ਹੈ ਕਿ ਹਮਲਾ ਕਿੱਥੋਂ ਹੋ ਰਿਹਾ,
ਜੀ।
ਕੌਣ ਕਰ ਰਿਹਾ, ਕਿਉਂ ਕਰ ਰਿਹਾ। ਤਾਂ ਹੀ ਉਹਨਾਂ ਨੇ ਕਿਹਾ ਨਾ ਕਿ ਪੈਸਾ ਵੀ ਹੈ, ਰੁਤਬਾ ਵੀ ਹੈ, ਨੈਟਵਰਕ ਵੀ ਹੈ ਤੇ ਚਾਰ ਚਾਪਲੂਸ ਵੀ ਹੈਗੇ। ਇਹਦਾ ਮਤਲਬ ਉਹ ਇਸ ਗੱਲ ਤੋਂ ਜਾਣੂ ਨੇ ਕਿ ਮੈਨੂੰ ਨਿਸ਼ਾਨੇ ਤੇ ਕੌਣ ਲੈ ਰਿਹਾ।
ਹੂੰ
ਔਰ ਇਹ ਸਭ ਦੇ ਦਰਮਿਆਨ ਇਹ ਵੀ ਸੱਚ ਹੈ ਕਿ ਉਹਨਾਂ ਨੇ sgpc ਦਾ ਰਿਹਾਇਸ਼ੀ ਏਰੀਆ ਵੀ ਛੱਡ ਦਿੱਤਾ, ਉਹ ਘਰ ਵੀ ਛੱਡ ਦਿੱਤਾ ਉਹਨਾਂ ਨੇ।
ਹੂੰ ਹੂੰ
ਸੋ ਇਹ ਵੀ ਆਪਣੇ ਆਪ 'ਚ ਕੀ ਉਹ ਫੇਰ ਮੁੜ ਕੇ ਉਧਰ ਨੂੰ ਵਧਣਾ ਚਾਹੁੰਦੇ ਨੇ ਕਿ ਹਾਂ ਮੈਂ ਲਾਂਭੇ ਹੁੰਨਾ ਇਸ ਸੇਵਾ ਤੋਂ, ਇਹ ਸਵਾਲ ਹੈ।
ਜੀ।
ਇਹਦੇ ਵਿਚਾਲੇ ਹੀ ਬੀਬੀ ਕਿਰਨਜੋਤ ਕੌਰ ਹੋਰਾਂ ਦੀ ਇੱਕ ਲਾਈਨ ਬਹੁਤ ਗੌਰ ਮੰਗਦੀ ਹੈ।
ਹੂੰ ਹੂੰ
ਉਹ ਕਹਿੰਦੀ ਕਿ ਜੋ ਕੁਛ ਇਹ ਵਾਪਰ ਰਿਹਾ, ਕਹਿੰਦੀ ਕਿ ਗੁਰੂ ਘਰ ਦੇ ਵਿੱਚ ਜਿਹੜੀ ਵੀ ਸੰਗਤ ਆਉਂਦੀ ਹੈ ਉਹ ਆਪਣੇ ਗੁਨਾਹਾਂ ਦੀ ਮਾਫੀ ਲਈ ਆ ਜਾਂਦੀ ਹੈ ਕਿ ਠੀਕ ਹੈ ਜੀ, ਅਸੀਂ ਜੋ ਕੀਤੇ ਗੁਰੂ ਤੇਤੋਂ ਲੁਕਿਆ ਤਾਂ ਨਹੀਂ ਹੈ ਨਾ, ਤੇਤੋਂ ਸਾਰਾ ਸਾਨੂੰ ਖਿਮਾ ਕਰੀ। ਕਹਿੰਦੇ ਪਰ ਜੇ ਤੁਸੀਂ ਗੁਰੂ ਘਰਾਂ 'ਚ ਬੈਠ ਕੇ ਗੁਨਾਹ ਕਰੋਗੇ ਫਿਰ ਮਾਫੀ ਮੰਗਣ ਕਿੱਥੇ ਜਾਓਗੇ?
ਜੀ।
ਇਹ ਆਪਣੇ ਆਪ 'ਚ ਮਤਲਬ ਕਾਫੀ ਕੁਝ, ਇਹਦਾ ਮਤਲਬ ਇਹ ਧਿਰਾਂ ਸਪਸ਼ਟ ਰੂਪ 'ਚ ਦੱਸ ਰਹੀਆਂ ਨੇ ਕਿ ਕਾਰਵਾਈ ਉੱਧਰ ਹੋ ਰਹੀ ਹੈ। ਇਹ ਮੰਦਭਾਗਾ ਹੈ ਜੇ ਅਸੀਂ ਜਥੇਦਾਰ ਸਾਹਿਬਾਨ ਦਾ ਉਸ ਰੁਤਬੇ ਦਾ ਸਤਿਕਾਰ ਨਹੀਂ ਕਰ ਸਕਦੇ ਔਰ ਸਭਿਅਕ ਭਾਸ਼ਾ 'ਚ ਅਸੀਂ ਸੰਵਾਦ ਨਹੀਂ ਰਚਾ ਸਕਦੇ, ਫਿਰ ਇਹ ਬਹੁਤ ਮੰਦਭਾਗਾ। ਕਿਸ ਹੱਦ ਤੱਕ ਜਾਵਾਂਗੇ ਅਸੀਂ?
ਹੂੰ
ਕਦੇ ਉਹ ਕਹਿੰਦੇ ਮੇਰੇ ਪਰਿਵਾਰ ਨੂੰ ਨਿਸ਼ਾਨਾ, ਕਦੇ ਕਹਿੰਦੇ ਮੇਰੇ ਧਰਮ ਜਾਤ ਨੂੰ ਨਿਸ਼ਾਨਾ, ਕਦੇ ਉਹ ਕਹਿੰਦੇ ਮੇਰੇ ਬੱਚਿਆਂ ਲਈ ਮੰਦਭਾਗਾ, ਤੇ ਹੁਣ ਜਾਲੀ ਆਈਡੀ ਬਣਾ ਕੇ ਉਹਨਾਂ ਵੱਲ ਲਈ ਮੰਦਭਾਗਾ। ਇਹ ਵਰਤਾਰਾ ਸ਼ੁਭ ਨਹੀਂ ਹੈ।
ਜੀ। ਦੀਪਕ ਜੀ, ਇਹ ਦੱਸਿਓ ਅੰਕੜੇ ਹੁਣ ਕੀ ਕਹਿੰਦੇ ਨੇ, ਪੰਜਾਬ ਦੇ ਵਿੱਚ ਕੈਂਸਰ ਦੀ ਮਾਰ ਬੜੀ ਤੇਜ਼ੀ ਨਾਲ ਵਧ ਰਹੀ ਹੈ ਜੀ।
ਪੰਜਾਬ ਦੇ ਵਿੱਚ ਲਗਾਤਾਰ ਇਹ ਅਜੇ ਸਰਕਾਰੀ ਅੰਕੜੇ ਨੇ, ਹਕੀਕਤ 'ਚ ਅੰਕੜੇ ਤੋਂ ਕਿਤੇ ਜ਼ਿਆਦਾ ਹੋ ਸਕਦੇ ਨੇ।
ਹੂੰ ਹੂੰ
ਸਰਕਾਰੀ ਅੰਕੜੇ ਦਮ ਭਰ ਰਹੇ ਨੇ ਕਿ ਪੰਜਾਬ 'ਚ ਲਗਾਤਾਰ ਕੈਂਸਰ ਦੇ ਮਰੀਜ਼ਾਂ ਜਿਹੜਾ ਇਜ਼ਾਫਾ ਹੋ ਰਿਹਾ। ਜੇਕਰ ਆਪਾਂ 2020 ਦੇ ਹਵਾਲੇ ਨਾਲ ਤੇ ਹੁਣ 2025 ਤੱਕ ਜਾਂਦਿਆਂ ਦੇਖੀਏ ਤਾਂ ਇਹ 'ਚ 13% ਦੇ ਹਵਾਲੇ ਨਾਲ ਲਗਾਤਾਰ ਵਾਧਾ ਹੋ ਰਿਹਾ।
ਹੂੰ ਹੂੰ
ਮਤਲਬ ਜਿਹੜੇ ਅੰਕੜੇ ਨੇ ਉਹ ਦੱਸਦੇ ਨੇ ਕਿ ਇਹਦੇ ਵਿੱਚ ਔਰਤਾਂ 'ਚ ਜ਼ਿਆਦਾਤਰ ਮਤਲਬ ਕਿ ਚਾਹੇ ਉਹ ਛਾਤੀ ਦਾ ਕੈਂਸਰ ਜਾਂ ਬੱਚੇਦਾਨੀ ਦਾ ਕੈਂਸਰ ਦੇ ਮਾਮਲੇ ਵੱਧ ਆ ਰਹੇ ਨੇ, ਔਰ ਮਰਦਾਂ 'ਚ ਜਿਹੜੇ ਕੈਂਸਰ ਵਾਲੇ ਮਾਮਲੇ ਨੇ ਉਹ ਸ਼ਰਾਬ ਤੇ ਚਰਬੀ ਕਰਕੇ ਉਹਨਾਂ ਦੀ ਭੋਜਨ ਨਲੀ ਹੈ ਜਿਹੜੀ ਉਹਦੇ ਵਿੱਚ ਕੈਂਸਰ ਦਾ ਮਾਮਲਾ ਵੱਧ ਰਿਹਾ।
ਜੀ।
ਔਰ ਇਸ ਪ੍ਰਕਿਰਿਆ ਨੂੰ ਜਦੋਂ ਪੀਜੀਆਈ ਦੇ ਹਵਾਲੇ ਨਾਲ ਦੇਖਿਆ ਜਾ ਰਿਹਾ ਤਾਂ ਪੀਜੀਆਈ ਵੀ ਦਮ ਭਰ ਰਿਹਾ ਕਿ ਸਾਡੇ ਕੋਲ ਵੱਖ-ਵੱਖ ਸੂਬਿਆਂ ਤੋਂ ਜਿਹੜੇ ਮਰੀਜ਼ ਆ ਰਹੇ ਨੇ ਉਹਨਾਂ 'ਚ ਸਭ ਤੋਂ ਵੱਧ ਗਿਣਤੀ ਜੇਕਰ ਨੰਬਰ 1 ਤੇ ਕੈਂਸਰ ਦੇ ਮਰੀਜ਼ ਆ ਰਹੇ ਨੇ ਤਾਂ ਉਹ ਪੰਜਾਬ ਤੋਂ ਆ ਰਹੇ ਨੇ। ਤੇ ਪੰਜਾਬ ਦਾ ਸਿਹਤ ਵਿਭਾਗ ਮੁਤਾਬਕ ਪੰਜਾਬ 'ਚ 2025 ਤੱਕ, ਮਤਲਬ ਕਿ 2025 'ਚ ਜਿਹੜੇ ਕੈਂਸਰ ਦੇ ਮਾਮਲੇ ਆਉਣ ਦਾ ਖਤਰਾ ਖੜਾ ਉਹ 43,000 ਤੱਕ ਦਾ ਖੜਾ।
ਹੂੰ ਹੂੰ ਹੂੰ
ਜੇਕਰ ਆਪਾਂ ਇਸ ਨੂੰ 2022 ਦੇ ਹਵਾਲੇ ਨਾਲ ਦੇਖੀਏ ਤਾਂ ਉਹ ਕਹਿੰਦੇ 13% ਤੱਕ ਦਾ ਵਾਧਾ ਹੈ। 2018 ਦੇ ਵਿੱਚ 36,000 ਤੋਂ ਵੱਧ ਮਾਮਲੇ ਆਏ।
ਜੀ।
2019 ਦੇ ਵਿੱਚ ਇਹ ਮਾਮਲੇ ਵੱਧ ਕੇ 37,744 ਦੇ ਕਰੀਬ ਹੋ ਗਏ। 2000 ਮਤਲਬ ਫਿਰ 2021 ਦੇ ਵਿੱਚ ਜਾ ਕੇ ਇਹ ਮਾਮਲੇ 39,000 ਤੋਂ ਉੱਪਰ ਚਲੇ ਗਏ।
ਹੂੰ ਹੂੰ
ਸੋ 22 ਦੇ ਵਿੱਚ ਇਹ ਮਾਮਲੇ 40,435 ਹੋ ਗਏ ਤੇ ਹੁਣ ਮੰਨਿਆ ਜਾ ਰਿਹਾ ਕਿ 2025 ਤੱਕ ਇਹ 43,000 ਤੋਂ ਪਾਰ ਚਲੇ ਜਾਣਗੇ। ਸੋ ਹਰ ਸਾਲ ਜਿਹੜਾ ਇਜ਼ਾਫਾ ਹੈ, ਜਿਸ ਤਰ੍ਹਾਂ ਉਹ ਕਹਿੰਦੇ 13% ਦਾ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਹਰ ਸਾਲ। ਸੋ ਇਹ ਫਿਕਰਮੰਦੀ ਵਾਲਾ। ਦੇਖੋ, ਇਹਦੇ ਵਿੱਚ ਠੀਕ ਹੈ ਕਿ ਸਰਕਾਰਾਂ ਜ਼ਿੰਮੇਵਾਰ ਹੁੰਦੀਆਂ, ਸਰਕਾਰਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਲੋਕਾਂ ਨੂੰ ਤੰਦਰੁਸਤੀ ਦੇ ਲਈ ਉਹ ਸਾਰੀਆਂ ਸਹੂਲਤਾਂ ਉਪਲਬਧ ਕਰਾਉਣ। ਸੋ ਜੇ ਸਰਕਾਰਾਂ ਤੇ ਪ੍ਰਸ਼ਾਸਨ ਜ਼ਿੰਮੇਵਾਰ, ਉੱਥੇ ਅਸੀਂ ਖੁਦ ਵੀ ਜ਼ਿੰਮੇਵਾਰ ਹੈ, ਕਿਉਂਕਿ ਕੈਂਸਰ ਵਰਗੀ ਬਿਮਾਰੀ ਦੇ ਪਿੱਛੇ ਕਿੰਨੇ ਹੀ ਕਾਰਨ ਨੇ।
ਜੀ
ਉਹ 'ਚ ਚਾਹੇ ਸਾਡੀ ਆਬੋ ਹਵਾ ਦਾ ਮਸਲਾ ਹੈ, ਚਾਹੇ ਉਹ ਸਾਡਾ ਖਾਣ ਪੀਣ ਦਾ ਮਸਲਾ ਹੈ, ਚਾਹੇ ਸਾਡਾ ਵਾਤਾਵਰਨ ਦਾ ਮਸਲਾ, ਚਾਹੇ ਪਾਣੀਆਂ ਦੀ ਧਰਤੀ ਤੇ ਹੀ ਪਾਣੀ ਜ਼ਹਿਰੀ ਹੋਣ ਦਾ ਮਸਲਾ ਹੈ। ਸੋ ਇਹ ਕਿੰਨੇ ਸਵਾਲ ਸਾਡੇ ਮੂਹਰੇ ਚੁਣੌਤੀ ਬਣ ਕੇ ਖੜੇ ਨੇ, ਜਿਹਦਾ ਨਤੀਜਾ ਹੈ ਕਿ ਕੈਂਸਰ ਦੀ ਮਾਰ ਹੇਠ ਪੰਜਾਬ ਲਗਾਤਾਰ ਆਉਂਦਾ ਜਾ ਰਿਹਾ ਤੇ ਉਹਦੇ ਵਿੱਚ ਹਰ ਸਾਲ ਹੁਣ 13% ਦਾ ਇਜ਼ਾਫਾ ਹੋਣ ਲੱਗਾ।
ਜੀ। ਇਹ ਬੜੀ ਫਿਕਰਮੰਦੀ ਵਾਲੀ ਗੱਲ ਆ ਦੀਪਕ ਜੀ। ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ। ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you.